ਮੈਂ ਯਾਨੀ ਕਿ ਸ਼ਾਮ ਲਾਲ ਚੌਧਰੀ ਆਪ ਸਭ ਨੂੰ ਇੱਕ ਜ਼ਰੂਰੀ ਸੂਚਨਾ ਦੇਣਾ ਚਾਹੁੰਦਾ ਹਾਂ ਕਿ ਕਮਾਹੀ ਦੇਵੀ ਵਰਲਡ ਕੈਂਸਰ ਕੇਅਰ ਚੈਰੀਟੇਬਲ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਕੈਂਸਰ ਦੀ ਫ੍ਰੀ ਚੈੱਕਅਪ, ਔਰਤਾਂ ਦੀ ਬਿਮਾਰੀ ਦੇ ਸੰਬੰਧੀ ਚੈੱਕਅਪ, ਹੱਡੀਆਂ ਦੇ ਸੰਬੰਧੀ ਚੈੱਕਅਪ, ਬਲੱਡ ਸ਼ੂਗਰ, BP ਦੇ ਚੈੱਕਅਪ ਕੀਤੇ ਜਾਣਗੇ ਫ੍ਰੀ ਆਫ ਕੋਸਟ। ਤੇ ਸਾਰੇ ਕਮਾਹੀ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਦੇ ਲੋਕਾਂ ਨੂੰ ਉੱਥੇ ਪਹੁੰਚੋ ਤੇ ਉਸ ਕੈਂਪ ਦੇ ਵਿੱਚ ਆ ਕੇ ਫ੍ਰੀ ਚੈੱਕਅਪ ਕਰਾਓ। ਇਹ 14 ਮਈ ਦਿਨ ਮੰਗਲਵਾਰ ਕਮਾਕਸ਼ੀ ਮਾਤਾ ਮੰਦਰ ਦੀ ਜਗ੍ਹਾ ਤੇ ਇਹ ਕੈਂਪ ਲਗਾਇਆ ਜਾਵੇਗਾ। ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਆ ਕੇ ਆਪਣੇ ਚੈੱਕਅਪ ਕਰਵਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਸਾਡੇ ਇਲਾਕੇ ਦੇ ਵਿੱਚ ਕੈਂਸਰ ਪ੍ਰਤੀ ਲੋਕ ਜਾਗਰੂਕ ਵੀ ਹੋਣ ਤੇ ਹੋਰ ਵੀ ਨਾਲ ਦਿਆਂ ਨੂੰ ਦੱਸਣ ਉਹਨਾਂ ਬਾਰੇ। ਧੰਨਵਾਦ।